ਕੀ ਟਰੰਪ ਦਾ ਫੈਸਲਾ ਗਲੋਬਲ ਮੌਸਮੀ ਲੜਾਈ ਅਤੇ ਅੰਤਰਰਾਸ਼ਟਰੀ ਸਹਿਯੋਗ ਨੂੰ ਕਮਜ਼ੋਰ ਕਰੇਗਾ? ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜਿਹੜੇ ਕਿ ਆਏ ਦਿਨ ਹੀ ਕੋਈ ਨਾ ਕੋਈ ਨਵਾਂ ਤੇ ਨਵਾਂ ਫੈਸਲਾ ਸੁਣਾਉਂਦੇ ਰਹਿੰਦੇ ਨੇ। ਉਹਨਾਂ ਨੇ ਅਮਰੀਕਾ ਨੂੰ ਦੁਨੀਆ ਦੀਆਂ ਦਰਜਨਾਂ ਅੰਤਰਰਾਸ਼ਟਰੀ ਸੰਸਥਾਵਾਂ ਤੋਂ ਵਾਪਸ ਖਿੱਚ ਲਿਆ ਗਿਆ ਹੈ। ਉਹਨਾਂ ਵਿੱਚ ਇਹ ਅਜਿਹਾ ਸੰਸਥਾਵਾਂ ਹਨ ਜੋ ਕਿ ਮੌਸਮੀ ਤਬਦੀਲੀ ਨਾਲ ਲੜਨ ਦੇ ਵਿੱਚ ਕੰਮ ਕਰਦੀਆਂ ਨੇ। ਛਿਆਹਠ ਪ੍ਰਭਾਵਿਤ ਸੰਸਥਾਵਾਂ ਵਿੱਚ ਲਗਭਗ ਜਿਹੜੀਆਂ ਅੱਧੀਆਂ ਸੰਯੁਕਤ ਰਾਸ਼ਟਰ ਦੇ ਨਾਲ ਜੁੜੀਆਂ ਹੋਈਆਂ ਨੇ। ਇਹਨਾਂ ਦੇ ਵਿੱਚ U N Framework Convention on Climate Change ਯਾਨੀ ਕਿ U N F C C C ਵੀ ਸ਼ਾਮਿਲ ਹੈ। ਗਲੋਬਲ ਵਾਰਮਿੰਗ ਖਿਲਾਫ ਸਾਰੀ ਦੁਨੀਆ ਦੀ ਕੋਸ਼ਿਸ਼ ਦੀ ਇਹ ਜਿਹੜੀ ਇੱਕ ਨੀਂਹ ਮੰਨੀ ਜਾਂਦੀ ਹੈ। ਇਸ ਤੋਂ ਇਲਾਵਾ ਵਿਕਾਸ, ਔਰਤਾਂ ਦੀ ਜਿਹੜੀ ਬਰਾਬਰੀ ਅਤੇ ਟਕਰਾਅ ਰੋਕਣ ਵਾਲੀਆਂ ਸੰਸਥਾਵਾਂ ਵੀ ਇਸ ਫੈਸਲੇ ਦੇ ਵਿੱਚ ਜਿਹੜੀਆਂ ਆ ਚੁੱਕੀਆਂ ਨੇ। ਦੱਸ ਦਈਏ ਕਿ ਟਰੰਪ ਸਰਕਾਰ ਅਕਸਰ ਇਹਨਾਂ ਨੂੰ ਗਲੋਬਲਿਸਟ ਜਾਂ ਫਿਰ ਵੋਕ ਏਜੰਡਾ ਕਹਿ ਕੇ ਰੱਦ ਕਰ ਚੁੱਕੀ ਹੈ ਤੇ ਵਾਈਟ ਹਾਊਸ ਨੇ ਵੀ ਇਹ ਕਿਹਾ ਕਿ ਇਹ ਫੈਸਲਾ ਇਸ ਲਈ ਲਿਆ ਗਿਆ ਕਿ ਕਿਉਂਕਿ ਇਹ ਸੰਸਥਾਵਾਂ ਅਮਰੀਕਾ ਦੇ ਹਿੱਤ ਦੇ ਵਿੱਚ ਸੇਵਾ ਨਹੀਂ ਕਰਦੀਆਂ ਤੇ ਜਿਹੜੀਆਂ ਕਿ ਅਰਸ਼ਹੀਨ ਜਾਂ ਫਿਰ ਅਮਰੀਕਾ ਵਿਰੋਧ ਏਜੰਡਾ ਨੂੰ ਅੱਗੇ ਵਧਾਉਂਦੀਆਂ ਨੇ। ਉਹਨਾਂ ਮੁਤਾਬਿਕ ਇਹ ਸੰਸਥਾਵਾਂ ਟੈਕਸ ਦੇ ਪੈਸਿਆਂ ਦੀ ਜਿਹੜੀ ਬਰਬਾਦੀ ਮੰਨੀ ਜਾਂਦੀ ਹੈ। ਟਰੰਪ ਨੇ ਜਿਹੜੀ ਕਿ Intergovernmental Panel on Climate Change ਯਾਨੀ ਕਿ I P C C ਤੋਂ ਵੀ ਅਮਰੀਕਾ ਨੂੰ ਬਾਹਰ ਕੱਢ ਲਿਆ। I P C C ਦੁਨੀਆ ਦੀ ਜਿਹੜੀ ਸਭ ਤੋਂ ਵੱਡੀ ਮੌਸਮੀ ਵਿਗਿਆਨਿਕ ਸੰਸਥਾ ਮੰਨੀ ਜਾਂਦੀ ਹੈ, ਜੋ ਕਿ ਧਰਤੀ ਤੇ ਤਾਪਮਾਨ ਵਧਣ ਬਾਰੇ ਮਹੱਤਵਪੂਰਨ ਜਾਣਕਾਰੀ ਜਿਹੜੀ ਰਿਪੋਰਟ ਬਣਾ ਕੇ ਦਿੰਦੀ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ I P C C ਦੇ ਅੰਦਰੂਨੀ ਸਰੋਤਾਂ ਨੇ ਜਿਹੜੀ ਕਾਫੀ ਜ਼ਿਆਦਾ ਚਿੰਤਾ ਜਤਾਈ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜੀ ਵਾਈਟ ਹਾਊਸ ਨੇ ਪਹਿਲਾਂ ਵੀ ਅਮਰੀਕਾ ਦੇ ਜਿਹੜੇ ਵਿਗਿਆਨਿਕਾਂ ਆ ਉਹਨਾਂ ਨੂੰ ਚੀਨ ਦੇ ਵਿੱਚ ਹੋਈ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਜਾਣ ਤੋਂ ਰੋਕ ਲਿਆ ਸੀਗਾ ਤੇ ਜਿਹੜੀ ਅਗਲੀ I P C C the report ਹੈ ਉਹ ਅਗਲੇ ਸਮੇਂ ਦੇ ਵਿੱਚ ਕਾਫੀ ਦੇਰੀ ਨਾਲ ਆਉਣ ਦੀ ਜਿਹੜੀ ਸੰਭਾਵਨਾ ਮੰਨੀ ਜਾ ਰਹੀ ਹੈ। ਯੂਐਨ ਤੋਂ ਬਾਹਰ ਦੀਆਂ ਕੁਝ ਹੋਰ ਸੰਸਥਾਵਾਂ ਜਿਵੇਂ ਕਿ International Solar Alliances, International Institute of Democracy and Electoral Assistance ਅਤੇ ਇਸ ਦੇ ਨਾਲ ਹੀ ਗਲੋਬਲ ਕਾਊਂਟਰ ਟੈਰਰਿਜ਼ਮ ਫੋਰਮ ਵੀ ਇਸ ਫੈਸਲੇ ਦੇ ਵਿੱਚ ਪ੍ਰਭਾਵਿਤ ਹੋਏ ਨੇ। ਟਰੰਪ ਪਹਿਲਾਂ ਵੀ ਕਈ ਅੰਤਰਰਾਸ਼ਟਰੀ ਸੰਸਥਾਵਾਂ ਦੀ ਫੰਡਿੰਗ ਹੈ ਜਿਹੜੀ ਉਹ ਰੋਕ ਚੁੱਕੇ ਨੇ ਤੇ ਇਸ ਦੇ ਨਾਲ ਹੀ ਉਹ ਮਨੁੱਖੀ ਕਾਰਨਾਂ ਦੇ ਹੋ ਰਹੇ ਜਿਹੜੀ ਮੌਸਮੀ ਤਬਦੀਲੀ ਨੂੰ ਵੀ ਪਹਿਲਾਂ ਧੋਖਾ ਬੋਲ ਚੁੱਕੇ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ U N F C C C ਤੋਂ ਪੂਰੀ ਤਰ੍ਹਾਂ ਬਾਹਰ ਨਿਕਾਲ ਨਿਕਲਣ ਵਿੱਚ ਹਜੇ ਜਿਹੜੀ ਅਮਰੀਕਾ ਨੂੰ ਹਜੇ ਇੱਕ ਹੋਰ ਸਾਲ ਲੱਗੇਗਾ, ਪਰ ਅਸਲ ਦੇ ਵਿੱਚ ਅਮਰੀਕਾ ਕਾਫੀ ਸਮੇਂ ਤੋਂ ਇਸ ਜਿਹੜੀ ਪ੍ਰਕਿਰਿਆ ਦੇ ਵਿੱਚ ਅਸਗਮ ਹੈ।
ਤੇ ਇਸ ਦੇ ਵਿੱਚ ਦੱਸ ਦਈਏ ਕਿ ਇਹ ਸਪਸ਼ਟ ਨਹੀਂ ਹੈ ਕਿ ਇਹ ਫੈਸਲਾ ਅਮਰੀਕਾ ਅਦਾਲਤ ਦੇ ਵਿੱਚ ਚੁਣੌਤੀ ਦਿੱਤਾ ਜਾਵੇਗਾ ਜਾਂ ਫਿਰ ਕਾਨੂੰਨੀ ਤੌਰ ਤੇ ਇਹ ਵੀ ਸਪਸ਼ਟ ਨਹੀਂ ਹੈ ਕਿ ਕੋਈ ਭਵਿੱਖ ਦੇ ਵਿੱਚ ਰਾਸ਼ਟਰਪਤੀ ਇਸ ਫੈਸਲੇ ਨੂੰ ਆਸਾਨੀ ਦੇ ਨਾਲ ਵਾਪਸ ਕਰ ਸਕੇਗਾ ਜਾਂ ਨਹੀਂ। ਇਹ ਕਦਮ ਉਸ ਤੋਂ ਬਾਅਦ ਆਇਆ ਜਦੋਂ ਕਿ ਟਰੰਪ ਨੇ ਪਿਛਲੇ ਸਾਲ ਦੂਜੀ ਵਾਰ ਪੈਰਿਸ ਕਲਾਈਮੇਟ ਸਮਝੌਤੇ ਤੇ ਜਿਹੜੀ ਅਮਰੀਕਾ ਨੂੰ ਬਾਹਰ ਕੱਢਿਆ ਸੀਗਾ ਤੇ ਇਸ ਤੇ ਇਸ ਦੇ ਨਾਲ ਹੀ ਬ੍ਰਾਜ਼ੀਲ ਵਿੱਚ ਹੋਏ ਕੋਪ ਤੀਹ ਸਮਿਟ ਦੇ ਵਿੱਚ ਕੋਈ ਡੈਲੀਗੇਸ਼ਨ ਨਹੀਂ ਭੇਜੀ। ਆਰਗੇਨਾਈਜੇਸ਼ਨ ਅਮਰੀਕਾ ਨੇ ਪਹਿਲਾਂ ਵੀ ਵਰਲਡ ਹੈਲਥ ਆਰਗੇਨਾਈਜੇਸ਼ਨ ਯਾਨੀ ਕਿ W H O, U N Human Rights Council ਅਤੇ ਯੂਨੈਸਕੋ ਤੋਂ ਵੀ ਵਾਪਸ ਨਿਕਾਲ ਚੁੱਕੇ ਹੈ ਤੇ ਯੂਰਪੀ ਨੇਤਾਵਾਂ ਨੇ ਇਸ ਫੈਸਲੇ ਦੀ ਆਲੋਚਨਾ ਕੀਤੀ ਹੈ ਤੇ ਈਯੂ ਦੇ ਮੌਸਮੀ ਕਮਿਸ਼ਨਰ ਨੇ ਇਸ ਨੂੰ ਅਫਸੋਸਨਾਕ ਦੱਸਿਆ ਹੈ। ਤੇ ਦੱਸ ਦਈਏ ਕਿ ਇਹ ਇਸ ਨਾਲ ਦੁਨੀਆ ਭਰ ਦੀ ਜਿਹੜੀ ਸਾਂਝੀ ਕੋਸ਼ਿਸ਼ ਕਮਜ਼ੋਰ ਕੀਤੀ ਜਾ ਰਹੀ ਹੈ। ਅਮਰੀਕਾ ਦੀ ਇੱਕ ਵਿਗਿਆਨਕ ਸੰਸਥਾ ਨੇ ਇਸ ਕਦਮ ਨੂੰ ਨਵਾਂ ਨਵਾਂ ਨੀਂਵ ਦਰਜਾ ਕਰਾਰ ਦਿੱਤਾ ਹੈ ਅਤੇ ਕਿਹਾ ਕਿ ਇਸ ਇਹ ਲੋਕਾਂ ਦੀ ਸਿਹਤ, ਸੁਰੱਖਿਆ ਅਤੇ ਗਲੋਬਲ ਸਹਿਯੋਗ ਲਈ ਖਤਰਨਾਕ ਹੈ।